ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਕੱਲ੍ਹ ਇੱਕ ਪੋਸਟ ਪੜ੍ਹੀ, ਜਿਹਦੇ ਵਿੱਚ ਇੱਕ ਭੈਣ ਨੇ ਲਿਖਿਆ ਸੀ ਕਿ ਮੇਰੇ ਨਾ ਘਰ ਇੱਕ ਧੀ ਜਨਮ ਲੈਂਦੀ ਹੈ ਤੇ ਉਸ ਤੋਂ 2 ਸਾਲਾਂ ਦੇ ਬਾਅਦ ਹਸਪੀਟਲ ਦੇ ਵਿੱਚ ਇੱਕ ਹੋਰ ਧੀ ਜਨਮ ਲੈਂਦੀ ਹੈ। ਮੇਰੇ ਸਾਰੇ ਰਿਸ਼ਤੇਦਾਰ, ਮੇਰੇ ਸਕੇ ਸੰਬੰਧੀ ਮੇਰਾ ਪਤਾ ਲੈਣ ਆਏ। ਸਾਰੇ ਇੱਕੋ ਹੀ ਗੱਲ ਕਹਿਣ, ਕੋਈ ਗੱਲ ਨਹੀਂ, ਰੱਬ ਤੇਰੀ ਅਗਲੀ ਵਾਰੀ ਸੁਣ ਲੂਗਾ। ਕਹਿੰਦੀ, ਮੈਂ ਕਿਹਾ ਵੀ ਦੋ ਧੀਆਂ ਨੂੰ ਜਨਮ ਦੇ ਕੇ ਅਜੇ ਮੈਂ ਬੇਔਲਾਦ ਹੀ ਆ। ਹੁਣ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੋਣਾ, ਮੁੰਡਿਆਂ ਵਾਲੇ ਕਹਿਣਗੇ ਸਾਡੇ ਰੱਖੜੀ ਬੰਨ੍ਹੋ, ਤੇ ਜਿਹੜੇ ਘਰ ਦੇ ਵਿੱਚ ਪੁੱਤਰ ਹੈ ਨਹੀਂ, ਉਹਨਾਂ ਦੇ ਦਿਲ ਤੇ ਕੀ ਬੀਤੂਗੀ? ਤੇ ਜਿਸ ਭਰਾ ਦੇ ਭੈਣ ਹੈ ਨਹੀਂ, ਉਹਦਾ ਵੀ ਤਾਂ ਮਨ ਦੁਖੀ ਹੋਏਗਾ ਹੀ ਨਾ। ਇਹ ਲੋਕ ਮੱਤ ਹੈ। ਜੇਕਰ ਅਸੀਂ ਗੁਰੂ ਮੱਤ ਵੇਖੀਏ, ਗੁਰੂ ਮੱਤ ਅਨੁਸਾਰ ਧੀ ਪੁੱਤ ਦੇ ਵਿੱਚ ਕੋਈ ਫਰਕ ਨਹੀਂ। ਭਾਈ ਗੁਰਦਾਸ ਜੀ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਜਦੋਂ ਤੂੰ ਗੁਰੂ ਦੀ ਮੱਤ ਗ੍ਰਹਿਣ ਕਰ ਲਈ ਨਾ, ਫਿਰ ਤੇਰੀ ਸੁਰਤੀ ਦੇ ਵਿੱਚ, ਕਿਉਂਕਿ ਸਾਨੂੰ ਰੱਖੜੀ ਵਾਲੇ ਦਿਨ ਹੀ ਯਾਦ ਆਉਂਦਾ ਵੀ ਆਹ ਮੇਰੀ ਭੈਣ ਆ, ਆਹ ਮੇਰਾ ਭਰਾ। ਜਦੋਂ ਤੂੰ ਗੁਰੂ ਦੀ ਮੱਤ ਗ੍ਰਹਿਣ ਕਰ ਲਈ, ਫਿਰ ਤੇਰੀ ਸੁਰਤੀ ਦੇ ਵਿੱਚ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਫਿਰ ਜਿਹੜੀ ਤੇਰੀ ਧੀ ਦੇ ਬਰਾਬਰ ਕੋਈ ਬੱਚੀ ਹੈ, ਉਹ ਤੈਨੂੰ ਧੀ ਨਜ਼ਰ ਆਊਗੀ। ਜਿਹੜੀ ਤੇਰੀ ਮਾਂ ਦੇ ਹਾਣ ਦੀ ਆ, ਉਹ ਤੈਨੂੰ ਮਾਂ ਵਰਗੀ ਹੋਈ ਨਜ਼ਰ ਆਊਗੀ। ਜਿਹੜਾ ਤੇਰੇ ਹਾਣ ਪ੍ਰਮਾਣ ਦੀ ਹੈ, ਉਹ ਤੈਨੂੰ ਭੈਣ ਨਜ਼ਰ ਆਊਗੀ। ਜਿਹੜੀ ਧੀ ਆਪਣੇ ਬਾਪ ਦਾ ਨਾਮ ਉੱਚਾ ਕਰਦੀ ਹੈ ਨਾ, ਉਹ ਧੀ ਵਰਗਾ ਕੋਈ ਪੁੱਤ ਹੋ ਨਹੀਂ ਸਕਦਾ, ਉਹ ਧੀ ਵਰਗਾ ਕੋਈ ਦੁਨੀਆ ਤੇ ਸੁੱਖ ਨਹੀਂ ਹੋ ਸਕਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਦੇ ਵੱਡੇ ਸੁਪੁੱਤਰ ਜਦੋਂ ਬਾਬਾ ਗੁਰਦਿੱਤਾ ਜੀ ਨੇ ਜਨਮ ਲਿਆ ਨਾ, ਗੁਰੂ ਭਾਈ ਕੀ ਡਰੋਲੀ ਮੋਗੇ ਦੇ ਨੇੜੇ ਅਸਥਾਨ ਹੈ ਬਾਬਾ ਸਾਈਂ ਦਾਸ, ਗੁਰੂ ਮਹਾਰਾਜ ਪਰਿਵਾਰ ਸਮੇਤ ਉਹਦੇ ਘਰ ਗਏ ਹੋਏ ਨੇ। ਉੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਕਿਉਂਕਿ ਉਹ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਦੇ ਸਾਢੂ ਲੱਗਦੇ ਸੀ। ਬਾਬਾ ਸਾਈਂ ਦਾਸ ਜੀ ਦੁਨਿਆਵੀ ਰਿਸ਼ਤਾ ਨਹੀਂ ਸੀ ਰੱਖਦੇ, ਉਹ ਗੁਰੂ ਪਾਤਸ਼ਾਹ ਦੇ ਨਾਲ ਇੱਕ ਦਰਗਾਹੀ ਰਿਸ਼ਤਾ ਰੱਖਦੇ ਸੀ। ਜਦੋਂ ਛੇਵੇਂ ਪਾਤਸ਼ਾਹ ਆਏ ਤਾਂ ਮਾਤਾ ਗੰਗਾ ਜੀ ਬਹੁਤ ਖੁਸ਼ ਨੇ ਕਿ ਮੇਰੀਆਂ ਨੂੰਹਾਂ ਨੂੰ ਮੇਰੇ ਵਾਂਗੂ ਮਿਹਣੇ ਨਹੀਂ ਸੁਣਨੇ ਪਏ। ਅੱਜ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਦਾਦੀ ਬਣ ਗਈ ਹਾਂ, ਛੇਵੇਂ ਪਾਤਸ਼ਾਹ ਜੀ ਪਿਤਾ ਜੀ ਬਣ ਗਏ ਨੇ। ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਜਦੋਂ ਮਾਤਾ ਗੰਗਾ ਜੀ ਨੂੰ ਖੁਸ਼ ਵੇਖਿਆ, ਕਹਿੰਦੇ, ਮਾਤਾ ਜੀ, ਅੱਜ ਮੈਨੂੰ ਕੋਈ ਅਸੀਸ ਦਿਓ। ਤਾਂ ਮਾਤਾ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਤੁਹਾਡੇ ਘਰ ਪੁੱਤਰਾਂ ਦੀ ਜੋੜੀ ਬਖਸ਼ੇ।
ਛੇਵੇਂ ਪਾਤਸ਼ਾਹ ਕਹਿੰਦੇ, ਮਾਤਾ ਜੀ, ਇਹ ਅਸੀਸ ਤਾਂ ਛੋਟੀ ਆ, ਕੋਈ ਹੋਰ ਅਸੀਸ ਦਿਓ, ਕਿਉਂਕਿ ਮਾਵਾਂ ਅਸੀਸਾਂ ਇਹੀ ਦਿੰਦੀਆਂ ਨੇ। ਕਹਿੰਦੇ, ਕੋਈ ਹੋਰ ਅਸੀਸ ਦਿਓ। ਤੇ ਮਾਤਾ ਗੰਗਾ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਦੋ ਦੋ ਪੁੱਤਰਾਂ ਦੀਆਂ ਜੋੜੀਆਂ ਬਖਸ਼ਣ। ਛੇਵੇਂ ਪਾਤਸ਼ਾਹ ਕਹਿੰਦੇ, ਮਾਤਾ ਜੀ, ਇਹ ਅਸੀਸ ਵੀ ਛੋਟੀ ਹੈ, ਕੋਈ ਹੋਰ ਅਸੀਸ ਦਿਓ। ਮਾਤਾ ਗੰਗਾ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਤੁਹਾਨੂੰ ਪੰਜ ਪੁੱਤਰਾਂ ਨਾਲ ਨਵਾਜੇ ਤੇ ਪੰਜੇ ਪੁੱਤਰ ਪ੍ਰਵਾਨ ਹੋਣ। ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਕਹਿੰਦੇ, ਮਾਤਾ ਜੀ, ਤੁਹਾਡੀ ਅਸੀਸ ਬਿਰਥੀ ਨਹੀਂ ਜਾ ਸਕਦੀ। ਪੰਜ ਪੁੱਤਰਾਂ ਦੀ ਅਸੀਸ ਲੈ ਕੇ, ਪੰਜ ਪੁੱਤਰਾਂ ਦਾ ਬਾਪ ਬਣ ਕੇ ਮੈਨੂੰ ਅਜੇ ਵੀ ਇਉਂ ਲੱਗਦਾ ਕਿ ਮੇਰੀ ਝੋਲੀ ਖਾਲੀ ਹੈ, ਮੇਰਾ ਵਿਹੜਾ ਖਾਲੀ ਹੈ। ਧੀਆਂ ਬਿਨਾਂ ਝੋਲੀਆਂ ਨਹੀਂ ਭਰਦੀਆਂ, ਧੀਆਂ ਬਿਨਾਂ ਵਿਹੜੇ ਨਹੀਂ ਭਰਦੇ। ਜਿਸ ਘਰ ਦੇ ਵਿੱਚ ਧੀ ਹੁੰਦੀ ਹੈ, ਉਹ ਘਰ ਸਵਰਗ ਹੁੰਦਾ ਹੈ। ਮਾਤਾ ਜੀ, ਮੈਨੂੰ ਇੱਕ ਧੀ ਦੀ, ਇਉਂ ਨਾ ਆਪਣਾ ਝੋਲਾ, ਝੋਲੇ ਦੀ ਝੋਲੀ ਅੱਡ ਕੇ ਛੇਵੇਂ ਪਾਤਸ਼ਾਹ ਕਹਿੰਦੇ, ਮਾਤਾ ਗੰਗਾ ਜੀ ਨੂੰ ਕਹਿੰਦੇ ਨੇ, ਕਹਿੰਦੇ, ਮਾਤਾ ਜੀ, ਮੈਨੂੰ ਇੱਕ ਧੀ ਦੀ ਵੀ ਅਸੀਸ ਦੇ ਦਿਓ। ਮਾਤਾ ਗੰਗਾ ਜੀ ਕਹਿੰਦੇ, ਗੁਰੂ ਨਾਨਕ ਭਲੀ ਕਰੇਗਾ, ਤੁਹਾਨੂੰ ਇੱਕ ਧੀ ਦੀ ਵੀ ਦਾਤ ਮਿਲੇਗੀ। ਸੰਗਤ ਜੀ, ਬਾਬਾ ਗੁਰਦਿੱਤਾ ਜੀ ਤੋਂ ਬਾਅਦ ਫਿਰ ਛੇਵੇਂ ਪਾਤਸ਼ਾਹ ਦੇ ਘਰ ਬੀਬੀ ਵੀਰੋ ਦਾ ਜਨਮ ਹੋਇਆ, ਇੱਕ ਧੀ ਨੇ ਜਨਮ ਲਿਆ। ਉਹਨਾਂ ਤੋਂ ਬਾਅਦ ਬਾਬਾ ਅਨੀ ਰਾਏ, ਬਾਬਾ ਅਟਲ ਰਾਏ, ਬਾਬਾ ਸੂਰਜ ਮੱਲ, ਪੰਜਵੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੋਏ ਮਾਤਾ ਦਮੋਦਰੀ ਦੀ ਕੁੱਖੋਂ। ਸੰਗਤ ਜੀ, ਧੀ ਤੇ ਪੁੱਤਰ ਦੇ ਵਿੱਚ ਕੋਈ ਫਰਕ ਨਹੀਂ। ਪਰਮੇਸ਼ਰ ਤੋਂ ਮੰਗਿਆ ਕਰੋ, ਭਾਵੇਂ ਸਾਨੂੰ ਧੀ ਦੇ ਦੇ, ਭਾਵੇਂ ਸਾਨੂੰ ਪੁੱਤ ਦੇ ਦੇ, ਪਰ ਉਹਨਾਂ ਕੋਲੇ ਗੁਰੂ ਦੀ ਸਿੱਖੀ ਹੋਵੇ। ਜਿਹੜੇ ਘਰ ਦੇ ਵਿੱਚ ਗੁਰੂ ਦੀ ਸਿੱਖੀ ਹੈ ਨਾ, ਉਹਦੇ ਵਰਗਾ ਦੁਨੀਆ ਤੇ ਕੋਈ ਅਮੀਰ ਨਹੀਂ। ਜਿਹੜੇ ਘਰ ਦੇ ਵਿੱਚ ਸਿੱਖੀ ਨਹੀਂ ਨਾ ਗੁਰੂ ਦੀ, ਉਹਦੇ ਵਰਗਾ ਕੰਗਾਲ ਵੀ ਕੋਈ ਨਹੀਂ। ਅਸੀਂ ਆਪਣੇ ਧੀਆਂ ਪੁੱਤਰਾਂ ਦੇ ਰਿਸ਼ਤੇ ਕਰਦੇ ਆ ਨਾ, ਧੀਆਂ ਵਾਸਤੇ ਅਸੀਂ ਕੀ ਦੇਖਦੇ ਆ? ਜ਼ਮੀਨਾਂ, ਪ੍ਰਾਪਰਟੀਆਂ, ਜਾਇਦਾਦਾਂ। ਜਮਾਈ ਚਾਹੇ ਸੜਕ ਤੋਂ ਚੱਕ ਕੇ ਲਿਆਉਣਾ ਪਵੇ। ਇੱਥੇ ਬੜੇ ਜ਼ਮੀਨਾਂ ਦੇ ਮਾਲਕ ਬਣ ਬਣ ਕੇ ਚਲੇ ਗਏ। ਤੇ ਜਦੋਂ ਅਸੀਂ ਧੀ ਦੇ ਵਾਸਤੇ ਜਵਾਈ ਦੇਖਣਾ ਨਾ, ਤਾਂ ਉਹਦੇ ਗੁਣ ਵੇਖਿਆ ਕਰੋ।
ਉਹਦੇ ਕੋਲੇ ਗੁਰੂ ਦੀ ਸਿੱਖੀ ਹੈ, ਉਹਦੇ ਕੋਲੇ ਪਰਮੇਸ਼ਰ ਦਾ ਨਾਮ ਹੈ। ਜਦੋਂ ਘਰ ਦੇ ਵਿੱਚ ਨੂੰਹ ਲੈ ਕੇ ਆਉਣੀ ਆ, ਉਹਦੇ ਗੁਣ ਵੇਖਿਆ ਕਰੋ ਵੀ ਸਾਡੇ ਘਰ ਨੂੰ ਆ ਕੇ ਸਵਰਗ ਬਣਾ ਸਕਦੀ ਹੈ, ਕਿਤੇ ਪੰਚਾਇਤਾਂ ਹੀ ਚਾੜ੍ਹ ਕੇ ਰੱਖੇ। ਤੁਹਾਨੂੰ ਪਤਾ ਹੀ ਹੈ ਵੀ ਹੁਣ ਕਿੰਨੇ ਡਿਵੋਰਸ ਹੁੰਦੇ ਨੇ ਨਾ, ਸਹਿਣਸ਼ੀਲਤਾ ਨਹੀਂ ਰਹੀ ਹੁਣ ਬੱਚਿਆਂ ਦੇ ਵਿੱਚ। ਪੰਜਾਬ ਦੀ ਜਵਾਨੀ ਤੇ ਵੈਸੇ ਵੀ ਨਸ਼ਿਆਂ ਦੇ ਵਿੱਚ ਰੁੜ੍ਹਦੀ ਜਾ ਰਹੀ ਹੈ। ਸੰਗਤ ਜੀ, ਭੈਣ ਨਾਨਕੀ ਸਾਡੇ ਸਤਿਕਾਰਯੋਗ ਪਿਤਾ ਮਹਿਤਾ ਕਲਿਆਣ ਰਾਏ ਜੀ, ਉਹਨਾਂ ਦੀ ਧੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਭੈਣ, ਭੈਣ ਨਾਨਕੀ, ਜਿਹਨੇ ਗੁਰੂ ਨਾਨਕ ਨੂੰ ਪਛਾਣਿਆ। ਦੁਨੀਆ ਵਾਲੇ ਲੋਕ ਤੇ ਗੁਰੂ ਨਾਨਕ ਨੂੰ ਭੂਤਨਾ, ਵੈਤਾਲਾ, ਕੁਰਾਹੀਆ ਦੱਸਦੇ ਸੀ। ਪਰਿਵਾਰ ਵਾਲੇ ਵੀ ਕਹਿੰਦੇ ਸੀ, ਇਹਨੇ ਤਾਂ ਅਸੀਂ ਉਜਾੜ ਕੇ ਰੱਖਤੇ, ਇਹਨੇ ਤੇ ਅਸੀਂ ਬਰਬਾਦ ਕਰਤੇ। ਇੱਕ ਭੈਣ ਨਾਨਕੀ ਨੇ ਪਛਾਣਿਆ ਸੀ। ਭੈਣ ਨਾਨਕੀ ਦੇ ਸਾਰੀ ਉਮਰ ਔਲਾਦ ਨਹੀਂ ਸੀ ਹੋਈ। ਜੇਕਰ ਸਖੀਆਂ ਨੇ, ਸਹੀਆਂ ਨੇ, ਸਹੇਲੀਆਂ ਨੇ ਕਹਿਣਾ ਨਾ, ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਸੰਗਤਾਂ ਆਉਂਦੀਆਂ ਨੇ, ਝੋਲੀਆਂ ਭਰ ਭਰ ਕੇ ਲੈ ਕੇ ਜਾਂਦੀਆਂ ਨੇ, ਤੁਸੀਂ ਵੀ ਬੇਨਤੀ ਕਰ ਲਓ। ਤਾਂ ਭੈਣ ਨਾਨਕੀ ਨੇ ਕਹਿਣਾ, ਜਿਹਨੂੰ ਵੀਰ ਹੀ ਰੱਬ ਮਿਲ ਗਿਆ, ਉਹਨੇ ਔਲਾਦ ਤੋਂ ਕੀ ਲੈਣਾ ਹੈ? ਸਾਰੀ ਉਮਰ ਨਹੀਂ ਸੀ ਉਹਨਾਂ ਨੇ ਮੰਗਿਆ, ਇੱਕੋ ਹੀ ਅਰਦਾਸ ਕਰਦੇ ਸੀ, ਵੀਰ ਜਦੋਂ ਵੀ ਮੈਂ ਤੁਹਾਨੂੰ ਯਾਦ ਕਰਾਂ ਨਾ, ਆ ਜਾਇਆ ਕਰ। ਸੰਗਤ ਜੀ, ਆਪਣੀ ਉਹ ਜਿਹੜੀ ਪਹਿਲੀ ਵਿਚਾਰ ਸੀ ਨਾ, ਨੂੰਹਾਂ ਦੇ ਜਮਾਈਆਂ ਦੇ ਗੁਣ ਵੇਖਿਆ ਕਰੋ। ਗੁਰੂ ਅਮਰਦਾਸ ਮਹਾਰਾਜ ਨੇ ਬੀਬੀ ਭਾਨੀ ਦਾ ਰਿਸ਼ਤਾ ਕਿਹਦੇ ਨਾਲ ਕੀਤਾ ਸੀ? ਜਿਹਦੇ ਸਿਰ ਤੇ ਗੁਰੂ ਘਰ ਦੀ ਸੇਵਾ ਦੀ ਟੋਕਰੀ ਹੈ, ਭਾਈ ਜੇਠਾ ਜੀ ਨਾਲ। ਗੁਰੂਆਂ ਨੇ ਵੀ ਕੋਈ ਅਮੀਰ ਘਰਾਣੇ ਵੇਖੇ ਸੀ, ਉੱਥੇ ਨਾਲੇ ਰਾਜੇ ਮਹਾਰਾਜੇ ਢੁਕਦੇ ਸੀ। ਉਹ ਜਮਾਈ ਵੇਖੇ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਹੋਏ ਸੀ। ਦੂਸਰਾ ਸੰਗਤ ਜੀ, ਰਾਖੀ ਬੰਧਨ। ਅਸੀਂ ਕਹਿੰਦੇ ਆ ਨਾ ਵੀ ਫਿਰ ਰੱਖਿਆ ਹੁੰਦੀ ਹੈ ਰੱਖੜੀ ਬੰਨ੍ਹ ਕੇ। ਗੁਰ ਕਾ ਸ਼ਬਦ ਰਖਵਾਰੇ, ਚੌਕਈ ਚੌਗਿਰਦ ਹਮਾਰੇ। ਗੁਰੂ ਦਾ ਸ਼ਬਦ ਰੱਖਿਆ ਕਰਦਾ ਹੈ। ਇੱਕ ਤੇ ਹੁੰਦਾ ਵੀ ਵੱਧ ਤੋਂ ਵੱਧ ਸਾਡਾ ਕੋਈ ਸਾਥ ਮੜ੍ਹੀਆਂ ਤੱਕ ਦੇ ਦੂਗਾ, ਚਲੋ ਮੰਨ ਲਓ। ਉਸ ਤੋਂ ਅੱਗੇ ਗੁਰੂ ਦੇ ਸ਼ਬਦ ਨੇ ਸਾਡੀ ਇੱਥੇ ਵੀ ਰੱਖਿਆ ਕਰਨੀ ਹੈ। ਜਦੋਂ ਅਸੀਂ ਇੱਥੇ ਵੀ ਨਹੀਂ ਹੁੰਦੇ ਤਾਂ ਅੱਗੇ ਦਰਗਾਹ ਦੇ ਵਿੱਚ ਵੀ ਸਾਡੀ ਰੱਖਿਆ ਕਰਨੀ ਹੈ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ, ਉਹਦਾ ਡੁੱਬਦਾ ਬੇੜਾ ਬੰਨੇ ਲਾਇਆ ਨਾ, ਮੋਢਾ ਦੇ ਕੇ, ਮੋਢੇ ਤੇ ਜ਼ਖਮ ਦਿਖਾਏ ਗੁਰੂ ਮਹਾਰਾਜ ਨੇ।
ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਵਣਤ ਵਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲੀਏ ਤਿਨ ਰਖਣਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਰੱਖਿਆ ਕਰਨ ਵਾਲਾ ਸੰਗਤ ਜੀ ਇੱਕੋ ਇੱਕ ਗੁਰੂ ਪਰਮੇਸ਼ਰ ਹੈ, ਜਿਹੜਾ ਸਾਡੀ ਹਮੇਸ਼ਾ ਹੀ ਜਿੱਥੇ ਵੀ ਅਸੀਂ ਹੋਈਏ, ਭਾਵੇਂ ਇੱਥੇ ਆ, ਭਾਵੇਂ ਵਿਦੇਸ਼ਾਂ ਦੇ ਵਿੱਚ ਆ, ਲੋਕ ਦੇ ਵਿੱਚ, ਪਰਲੋਕ ਦੇ ਵਿੱਚ, ਦਰਗਾਹ ਦੇ ਵਿੱਚ, ਜਦੋਂ ਅਸੀਂ ਇਸ ਦੁਨੀਆ ਤੇ ਵੀ ਨਹੀਂ ਹੁੰਦੇ, ਉਹ ਵਾਹਿਗੁਰੂ ਪਰਮੇਸ਼ਰ ਦਰਗਾਹ ਦੇ ਵਿੱਚ ਵੀ ਸਾਡੇ ਨਾਲ ਖੜਾ ਹੁੰਦਾ ਹੈ। ਵੱਧ ਤੋਂ ਵੱਧ ਗੁਰੂ ਦੇ ਸ਼ਬਦ ਦਾ ਅਭਿਆਸ ਕਰੋ, ਸਿਮਰਨ ਕਰੋ। ਗੁਰੂ ਹਮੇਸ਼ਾ ਹੀ ਸਾਡੇ ਅੰਗ ਸੰਗ ਹੈ। ਗੁਰੂ ਹਰ ਵਕਤ ਸਾਡੀ ਰੱਖਿਆ ਕਰਦਾ। ਮੈਂ ਫੇਰ ਬੇਨਤੀ ਕਰਾਂ, ਧੀਆਂ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਸਮਝਣਾ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।